ਸ਼੍ਰੀ ਅਨੰਦਪੁਰ ਸਾਹਿਬ ਦੇ ਨਜ਼ਦੀਕ ਜਿਹੜਾ ਕਿ ਇੱਕ ਚੈਰੀਟੇਬਲ hospital ਹੈ ਤੇ ਇਹ ਹਸਪਤਾਲ ਇੱਕ ਮਹਾਂਪੁਰਖਾਂ ਦੇ ਵੱਲੋਂ, ਇੱਕ ਸੰਤਾਂ ਦੇ ਵੱਲੋਂ, ਇੱਕ ਸੰਸਥਾ ਦੇ ਵੱਲੋਂ ਪੂਰੀ ਜ਼ਮੀਨ ਹੀ ਜਿਹੜੀ ਹੈਗੀ ਆ ਉਹ ਇਸ hospital ਦੇ ਲਈ ਦੇ ਦਿੱਤੀ ਗਈ। ਆਪ ਜੀ ਨੇ ਇਹ ਜ਼ਮੀਨ ਜਿਹੜੀ ਹੈਗੀ ਆ ਉਦੋਂ ਲਈ ਸੀ, ਤਾਂ ਕੀ ਸੋਚ ਕੇ ਜਿਹੜਾ ਤੁਸੀਂ ਇਹ ਪ੍ਰਬੰਧ ਜਿਹੜਾ ਸ਼ੁਰੂ ਕੀਤਾ ਸੀ ਜੀ ਇੱਥੇ?
ਇਹੀ ਸੋਚ ਕੇ ਸੀ ਵੀ hospital ਇੱਥੇ ਬਣਾਈਏ।
ਤੇ ਕੁਝ ਕਾਰਨਾਂ ਕਰਕੇ ਜਿਹੜੀ ਮਹਾਂਪੁਰਖ ਅਗਾਂਹ ਨਾ ਤੋਰ ਸਕੇ। ਸਰਦਾਰ ਕੁਲਵੰਤ ਸਿੰਘ ਧਾਲੀਵਾਲ ਜਿਹੜੇ ਵਰਲਡ ਕੇਅਰ ਕੈਂਸਰ ਦੇ ਚੇਅਰਮੈਨ ਵੀ ਹੈ, ਤੇ ਉਹਨਾਂ ਨੇ ਇੱਕ ਵਾਅਦਾ ਕੀਤਾ ਵੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਇੱਕ ਐਸਾ hospital ਖੋਲ੍ਹਣਾ ਚਾਹੁੰਦੇ ਹਾਂ ਅਸੀਂ ਜਿਹੜਾ ਵਰਲਡ ਲੈਵਲ ਤੇ ਜਿਵੇਂ ਚੱਲਦਾ ਹੈ ਕੈਂਸਰ ਕੇਅਰ ਵਾਲਾ, ਵੀ ਅਸੀਂ ਉਹ ਇਹ ਖੋਲ੍ਹਣਾ ਚਾਹੁੰਦੇ ਹਾਂ। ਤੇ ਉਹਨਾਂ ਨੂੰ ਇਹ ਜਗ੍ਹਾ ਫਿੱਟ ਬੈਠ ਗਈ ਤੇ ਮਹਾਂਪੁਰਸ਼ਾਂ ਨਾਲ ਉਹਨਾਂ ਨੇ ਬਚਨ ਵਿਲਾਸ ਕਰਕੇ ਮਹਾਂਪੁਰਸ਼ਾਂ ਨੇ ਇਹ ਜਿਹੜੀ ਜਗ੍ਹਾ ਹੈ ਉਹ ਉਸ ਟਰਸਟ ਨੂੰ ਦੇ ਦਿੱਤੀ, ਧਾਲੀਵਾਲ ਸਾਹਿਬ ਹੋਰਾਂ ਨੂੰ।
ਤੇ ਫਿਰ ਮੈਨੂੰ ਥੋੜ੍ਹਾ ਜਿਹਾ ਨਾ ਜਦੋਂ ਆ ਤਕਲੀਫ ਹੋ ਗਈ ਸੀ, ਕਰੋਨਾ ਜਿਹੜਾ ਸੀ, ਤੇ ਫਿਰ ਮੈਂ ਇਹਨਾਂ ਨੂੰ ਆਖਿਆ ਵੀ ਤੁਸੀਂ ਚਲਾਓ। ਇਹਨੇ ਮੇਰੀ ਗੱਲ ਮੰਨ ਕੇ ਤੇ ਫਿਰ ਉਹ ਆਪਣੇ ਹੱਥ ਲੈ ਲਿਆ। ਮੈਂ ਇਹਨਾਂ ਨੂੰ ਅਜੇ ਵੀ ਆਖਿਆ, ਦੋਸਤ ਤੁਸੀਂ ਆਖੋਗੇ ਨਾ ਮਸ਼ੀਨਾਂ ਮੈਂ ਬਾਹਰੋਂ ਵੀ ਭੇਜੂੰਗਾ, ਇੱਥੇ ਵੀ ਜੋ ਕੁਛ ਆਖੋਗੇ ਕਰਾਂਗੇ।
ਕਿੰਨਾ ਕੁ ਮਾਇਆ ਦਾ ਇਹਦੇ ਉੱਪਰ ਖਰਚਾ ਜਿਹੜਾ ਹੈਗਾ ਆਇਆ ਸ਼ੁਰੂ ਤੋਂ ਲੈ ਕੇ ਅੰਤ ਤੱਕ, ਜ਼ਮੀਨ ਤੋਂ ਲੈਣ ਤੋਂ ਹੁਣ ਤੱਕ ਜੀ?
ਮੈਨੂੰ ਲੱਗਦਾ ਘੱਟ ਤੋਂ ਘੱਟ ਵੀ 15 ਕਰੋੜ ਰੁਪਈਏ ਤੋਂ ਵੱਧ ਲੱਗਾ ਹੋਊਗਾ।
ਅੱਜ ਕੱਲ੍ਹ ਤਾਂ ਇਹ ਹੁੰਦਾ ਵੀ ਇਕੱਠੇ ਕਰਨੇ ਦੀ ਰਵਾਇਤ ਆ ਵੀ ਇਕੱਠਾ ਸਾਰੇ ਕਰੀ ਜਾਂਦੇ, ਲਾ ਕੇ ਕੋਈ ਖੁਸ਼ ਨਹੀਂ ਜੀ।
ਜਿਨ੍ਹਾਂ ਨੇ ਲਾਉਣੇ ਆ ਉਹਨਾਂ ਨੇ ਲਾਈ ਜਾਣੇ ਆ, ਜਿਨ੍ਹਾਂ ਨੇ ਇਕੱਠੇ ਕਰਨੇ ਆ ਉਹ ਕੀ ਫਾਇਦਾ ਹੋਊਗਾ।
ਤੁਹਾਡੀ ਇੱਛਾ ਕੀ ਆ ਵੀ ਹਸਪਤਾਲ ਕਿਸ ਤਰ੍ਹਾਂ ਚੱਲੇ ਜੀ?
ਹਸਪਤਾਲ ਜਿਹੜਾ ਨਾ ਇਹਨਾਂ ਨੇ ਆਪ ਹੀ ਸੋਹਣਾ ਚਲਾਉਣਾ। ਮੈਨੂੰ ਪਹਿਲਾਂ ਦਾ ਵੀ ਮੈਂ ਇਹਨਾਂ ਨੂੰ ਜਾਣਦਾ, ਇਸ ਕਰਕੇ ਹਸਪਤਾਲ ਚਲਾਉਣਗੇ ਵਧੀਆ।
ਇੰਨੇ ਚਿਰ ਹਸਪਤਾਲ ਦਾ ਹੀ ਨਾ ਹੋਣਾ ਕਿੰਨਾ ਕੁ ਮੰਦਭਾਗਾ ਲੱਗਦਾ ਤੁਹਾਨੂੰ ਵੀ ਇੱਥੇ ਲੋਕ ਇਲਾਜ ਲਈ ਦਰ ਦਰ ਭਟਕ ਰਹੇ ਸੀ?
ਮੈਂ ਕਹਿੰਦਾ ਜੀ ਸਾਨੂੰ ਬਹੁਤ ਤਕਲੀਫ ਸੀ, ਇਕੱਲੇ hospital ਦੀ ਹੋਈ ਨਹੀਂ ਸੀ, ਇਹ ਸਾਡਾ ਇਲਾਕਾ ਇੱਕ ਟਾਪੂ ਦੀ ਤਰ੍ਹਾਂ ਸੀ। ਸਾਡੇ ਲੋਕਾਂ ਨੂੰ ਇੱਕ ਵਰਦਾਨ ਦੇ ਤੌਰ ਤੇ ਸਾਨੂੰ ਇਹ ਜਿਹੜਾ hospital ਮਿਲਿਆ। ਇਹ ਜਿਹੜਾ hospital ਹੈ ਇਹ ਬੜੇ ਸਸਤੇ ਰੇਟਾਂ ਤੇ ਸਾਨੂੰ ਜਿਹੜੀਆਂ ਦਵਾਈਆਂ ਵੀ ਕੰਟਰੋਲ ਰੇਟਾਂ ਤੇ ਮਿਲਣਗੀਆਂ ਤੇ ਜਿਹੜੇ ਟੈਸਟ ਹੈ ਉਹ ਵੀ ਬਹੁਤ ਸਸਤੇ ਰੇਟਾਂ ਤੇ ਹੋਣਗੇ। ਜਿਹੜਾ ਕੋਈ ਪੈਸੇ ਨਹੀਂ ਦੇ ਸਕਦਾ ਉਹਦੀ ਮਦਦ ਵੀ ਫਰੀ ਕੀਤੀ ਜਾਣੀ ਹੈ। ਇਹ hospital ਦੀ ਇੱਕ ਖੂਬੀ ਹੈ।
ਤੇ ਗੁਰੂ ਘਰ ਵੀ ਇੱਥੇ ਬਣਾਇਆ ਸਾਹਮਣੇ ਉਹ।
ਸਭ ਤੋਂ ਪਹਿਲਾਂ ਉਹਨਾਂ ਨੇ ਅਰਦਾਸ ਘਰ, ਗੁਰੂ ਘਰ ਬਣਾਇਆ ਵੀ ਇੱਥੋਂ ਅਰਦਾਸ ਹੋ ਕੇ ਸੁਬਹ ਨਿਤਨੇਮ ਤੋਂ ਬਾਅਦ ਫਿਰ ਜਿਹੜਾ hospital ਦਾ ਸਾਰਾ ਕਾਰਜ ਹੈ ਉਹ ਸ਼ੁਰੂ ਹੋਇਆ ਕਰੇਗਾ।
ਕਈ ਤਾਂ ਡਾਕਟਰ ਬਾਅਦ ਵਿੱਚ ਕਹਿੰਦੇ ਹੁੰਦੇ ਵੀ ਭਾਈ ਹੁਣ ਅਰਦਾਸ ਬੇਨਤੀ ਆਪਣੀ ਕਰ ਲਓ, ਹੁਣ ਸਾਡੇ ਹੱਥ ਖੜੇ ਆ। ਇੱਥੇ ਪਹਿਲਾਂ ਅਰਦਾਸ ਹੋਣੀ?
ਪਹਿਲਾਂ ਅਰਦਾਸ ਹੋਣੀ ਇੱਥੇ, ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਫਿਰ ਜਿਹੜਾ ਪੇਸ਼ੈਂਟ ਦਾ ਇਲਾਜ ਹੋਊ। ਹਾਂਜੀ।
ਜੇ ਇਹ ਕਾਮਯਾਬ ਹੋ ਜਵੇ ਜੀ ਤੇ ਲੋਕਾਂ ਨੂੰ ਫਾਇਦਾ ਹੋਵੇ ਤਾਂ ਅੱਗੇ ਵੀ ਕੁਝ ਸੋਚਿਆ ਜਾ ਸਕਦਾ ਹੋਰ?
ਅੱਜ ਹੋਰ ਅਸੀਂ ਕਰਨਾ ਕੀ ਹੈ, ਸੋਚਣਾ ਹੀ ਆ, ਸੋਚਾਂਗੇ ਜ਼ਰੂਰ।
ਨਰਸਿੰਗ ਕਾਲਜ ਵਗੈਰਾ ਦੀ ਉਹਦੀ ਵੀ ਅੱਗੇ ਹੈਗਾ?
ਇਹ ਵੀ ਇੱਥੇ ਐਸੇ ਥਾਂ ਤੇ ਹੀ ਬਣਾ ਦੇਣਾ ਜਾਂ ਥੋੜੀ ਜ਼ਮੀਨ ਹੋਰ ਲੈ ਲਾਂਗੇ ਤੇ ਉੱਥੇ ਨਰਸਿੰਗ ਕਾਲਜ ਵੀ ਬਣ ਜਾਊ।
ਧੰਨਵਾਦ ਕਰਨਾ ਚਾਹੁੰਦੇ ਆ ਇਕਬਾਲ ਸਿੰਘ ਲਾਲਪੁਰਾ ਜੀ ਦਾ, ਉਹਨਾਂ ਦੇ ਪੁੱਤਰ ਜੀ ਦਾ, ਉਹਨਾਂ ਦਾ ਹੀ ਬਹੁਤ ਦੇਣ ਹੈ ਇਹ ਚ ਬਣਾਉਣੇ ਚ।
ਇਸ ਕਰਕੇ ਤਾਂ ਨਹੀਂ ਵੀ ਤੁਸੀਂ ਕਿਤੇ ਬੀਜੇਪੀ ਦੇ ਤਾਂ ਨਹੀਂ ਹੈਗੇ ਵਿੱਚ?
ਬੀਜੇਪੀ ਦੇ ਵਿੱਚ ਅਸੀਂ ਧਰਨੇ ਲਾਉਂਦੇ ਰਹੇ ਦਿੱਲੀ ਜਾ ਕੇ, ਉਹਦੇ ਲਈ ਅਸੀਂ ਠੋਕਰਾਂ ਖਾਧੀਆਂ, ਉਹਦੇ ਲਈ ਸਾਨੂੰ ਫੜ ਫੜਾਈ ਹੋਈ ਆ। ਗੱਲ ਉਹ ਨਹੀਂ, ਮੈਂ ਇਨਸਾਨੀਅਤ ਤੌਰ ਤੇ ਵਿਰੋਧ ਨੀਤੀਆਂ ਦਾ, ਇਨਸਾਨ ਦਾ ਥੋੜੀ ਵਿਰੋਧ ਹੈ।
ਧੰਨਵਾਦ ਦੀ ਵਜ੍ਹਾ ਫਿਰ
ਸਾਡਾ ਅੱਜ ਵੀ ਵਿਰੋਧ ਹੈ ਬੀਜੇਪੀ ਨਾਲ। ਸਾਡੇ ਜਿਹੜੇ ਤੁਹਾਨੂੰ ਪਤਾ ਬੰਦੀ ਮੈਂ ਇੱਥੇ ਖੜ ਕੇ ਕਹਿ ਰਿਹਾ ਵੀ ਬੰਦੀ ਸਿੰਘ ਵੀ ਸਾਡੇ ਰਿਹਾ ਕਰ ਦਿਓ, ਉਹਨਾਂ ਦੀਆਂ ਉਮਰਾਂ ਹੁਣ ਲੰਘ ਗਈਆਂ ਬਈ, ਉਹ ਵੀ ਰਿਹਾ ਕਰ ਦਿਓ ਬਈ, ਹੁਣ ਤਾਂ ਸਜ਼ਾ ਵੀ ਬਹੁਤ ਕੱਟ ਚੁੱਕੇ ਆ।
ਖੜ ਕੇ ਕਹਿ ਰਹੇ ਹੋ? ਬਾਬਾ ਜੀ, ਪੁਲ ਵੀ ਇੱਥੇ ਬਾਬਿਆਂ ਨੇ ਬਣਾਏ, ਸੜਕ ਵੀ ਇੱਧਰ ਬਾਬੇ ਬਣਾ ਰਹੇ, ਹਸਪਤਾਲ ਵੀ ਬਾਬੇ ਬਣਾ ਰਹੇ, ਇੱਥੇ ਫਿਰ ਬਾਬਿਆਂ ਦੀ ਸਰਕਾਰ ਚੱਲਦੀ ਹੈ?
ਦੇਖੋ, ਜਿਹੜੀ ਸਰਕਾਰ ਬਾਬਿਆਂ ਦੀ ਨਾ, ਉਹ ਸਭ ਤੋਂ ਵੱਡੀ ਸਰਕਾਰ ਹੈ। ਗੁਰੂ ਸਾਹਿਬ ਇੱਕ VIP culture ਹੈ, ਉਹ ਇਹ ਨਹੀਂ ਹੈ ਵੀ ਮਤਲਬ 5 ਸਾਲ ਵਾਸਤੇ VIP ਆ ਗਏ ਤੇ ਉਹਨਾਂ ਨੇ ਸਰਕਾਰ ਚਲਾ ਲਈ। ਇਹ ਤਾਂ ਸਦੀਵ ਕਾਲ ਵਾਸਤੇ ਗੁਰੂ ਸਾਹਿਬ ਦੀ ਸਰਕਾਰ ਹੈ, ਇਸ ਤਰ੍ਹਾਂ ਚੱਲਦੀ ਰਹਿਣੀ ਹੈ।
ਸ਼੍ਰੀ ਅਨੰਦਪੁਰ ਸਾਹਿਬ ਦੇ ਨਜ਼ਦੀਕ nurpurbedi ਦੇ ਧਰਤੀ ਦੇ ਉੱਤੇ ਇੱਕ hospital ਅੱਜ ਬਣਿਆ, ਜਿਹੜਾ ਕਿ ਇੱਕ ਚੈਰੀਟੇਬਲ hospital ਹੈ ਤੇ ਇਹ ਹਸਪਤਾਲ ਜਿੱਥੇ ਇੱਕ ਸੰਸਥਾ ਦੇ ਵੱਲੋਂ ਬਣਾਇਆ ਗਿਆ ਤਾਂ ਇੱਕ ਮਹਾਂਪੁਰਖਾਂ ਦੇ ਵੱਲੋਂ, ਇੱਕ ਸੰਤਾਂ ਦੇ ਵੱਲੋਂ, ਇੱਕ ਸੰਸਥਾ ਦੇ ਵੱਲੋਂ ਪੂਰੀ ਜ਼ਮੀਨ ਹੀ ਜਿਹੜੀ ਹੈਗੀ ਆ ਉਹ ਇਸ hospital ਦੇ ਲਈ ਦੇ ਦਿੱਤੀ ਗਈ, ਇਹ ਇਮਾਰਤ ਦਿੱਤੀ ਗਈ। ਸੋ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਜਿੱਥੇ ਅੱਜ ਕੱਲ ਇਹ ਗੱਲਾਂ ਬਹੁਤ ਕੀਤੀਆਂ ਜਾਂਦੀਆਂ ਕਿ ਲੋਕ ਲੁੱਟਣ ਨੂੰ ਹੀ ਪਏ ਹੋਏ ਆ, ਲੋਕ ਪੈਸੇ ਦੇ ਹੀ ਮਿੱਤ ਬਣੇ ਹੋਏ, ਤਾਂ ਅਜਿਹੇ ਲੋਕ ਵੀ ਹੈਗੇ ਆ ਜਿਹੜੇ ਸਮਾਜ ਨੂੰ ਵੱਡੀ ਦੇਣ ਦੇਣ ਦੀ ਜਿਹੜੀ ਹਸਤੀ ਰੱਖਦੇ ਆ। ਸੋ ਸਾਡੇ ਨਾਲ ਬਾਬਾ ਜੀ ਵੀ ਆ, ਉਹਨਾਂ ਨਾਲ ਵੀ ਗੱਲ ਕਰਦੇ ਆ। ਪਹਿਲਾਂ ਸਾਡੇ ਨਾਲ ਇੱਥੋਂ ਦੇ ਮੌਜੂਦਾ ਜਿਹੜੇ ਲੋਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ hospital ਬਣਿਆ ਹੈ, ਇਹ hospital ਕਿੱਦਾਂ ਬਣਿਆ, ਕਦੋਂ ਇਹਦੀ ਸ਼ੁਰੂਆਤ ਹੁੰਦੀ, ਕੀ ਹਿਸਾਬ?
ਅਸੀਂ ਨਾ ਤਕਰੀਬਨ 10-15 ਸਾਲ ਦੇ ਪਹਿਲਾਂ ਇਹ ਜਦੋਂ hospital ਬਣਿਆ ਨਾ, ਇਹ ਸੰਤ ਮਹਾਂਪੁਰਸ਼ਾਂ ਨੇ ਜ਼ਮੀਨ ਖਰੀਦੀ ਇੱਥੇ ਤੇ ਸੰਤ ਜੋਗਿੰਦਰ ਸਿੰਘ ਜੀ ਡੁਮੇਲੀ ਵਾਲੇ, ਤੇ ਇੱਥੇ ਪਤਾ ਲੱਗਿਆ ਵੀ ਵੱਡਾ ਹਸਪਤਾਲ ਬਣਨਾ ਹੈ। ਚਲੋ ਇਲਾਕੇ ਵਿੱਚ ਖੁਸ਼ੀ ਦੀ ਗੱਲ ਹੋਈ ਹੈ ਵੀ ਚਲੋ ਹਸਪਤਾਲ ਬਣਨ ਲੱਗਿਆ। ਫਿਰ ਇੱਥੇ ਜ਼ਮੀਨ ਲੈ ਕੇ ਭਰਤ ਪਿਆ, ਫਿਰ ਇਹ ਬਿਲਡਿੰਗ ਬਣੀ, ਸਾਰੀ ਤਿਆਰ ਹੋਈ ਬਿਲਡਿੰਗ, ਤੇ ਫਿਰ ਪਤਾ ਨਹੀਂ ਅਜਿਹੇ ਕਿਹੜੇ ਕਾਰਨ ਹੋ ਗਏ, ਫਿਰ 10 ਕੁ ਸਾਲ ਕੰਮ ਰੁਕ ਗਿਆ, ਬੰਦ ਹੋ ਗਿਆ। ਉਹ ਕਿਹੜੇ ਕਾਰਨਾਂ ਕਰਕੇ ਬੰਦ ਹੋ ਗਿਆ ਪਤਾ ਨਹੀਂ। ਫਿਰ ਹੁਣ ਉਹਦੇ ਬਾਅਦ ਧਾਲੀਵਾਲ ਸਾਹਿਬ ਆਏ ਆ, ਫਿਰ ਉਹਨਾਂ ਨੇ ਕਿਸ ਕਿਸ ਬੇਸ ਤੇ ਕਿੱਦਾਂ ਇਹ ਇਹਨਾਂ ਨਾਲ ਵਾਰਤਾਲਾਪ ਹੋਈ ਆ, ਸੰਤਾਂ ਨਾਲ ਮੇਲ ਮਿਲਾਪ ਹੋਇਆ। ਫਿਰ ਹੁਣ ਇਹ 10 ਸਾਲ ਤੇ ਬਾਅਦ ਦੁਬਾਰਾ ਭਾਗ ਲੱਗਿਆ। ਤੇ ਸਭ ਤੋਂ ਪਹਿਲਾਂ ਤਾਂ ਸੰਤ ਜੋਗਿੰਦਰ ਸਿੰਘ ਜੀ ਜਿਹੜੇ ਡੁਮੇਲੀ ਵਾਲੇ ਆ ਜੀ, ਉਹਨਾਂ ਨੇ ਸ਼ੁਰੂਆਤ ਇੱਥੇ ਕੀਤੀ ਤੀ ਜੀ ਇਹਦੀ।
ਬਾਬਾ ਜੀ, ਕਿਵੇਂ ਦੇਖਦੇ ਹੋ ਹੁਣ ਇੱਥੇ ਤੁਸੀਂ ਆਏ ਹੋ, ਕਿੰਨਾ ਕੁ ਭਲੇ ਦਾ ਕਾਰਜ ਆ ਜਿਹੜਾ ਇੱਥੇ ਆਰੰਭ ਹੋਇਆ?
ਦੇਖੋ, ਜਿਹੜਾ ਸਾਡਾ ਇਹ ਇਲਾਕਾ ਹੈ ਨਾ ਜੀ, ਇਹਨੂੰ ਪਛੜਿਆ ਇਲਾਕਾ ਕਹਿ ਕੇ ਮਤਲਬ ਜਾਣਿਆ ਜਾਂਦਾ ਸੀ। ਅੱਜ ਸਾਨੂੰ ਇੰਨੀ ਇਸ ਗੱਲ ਦੀ ਖੁਸ਼ੀ ਹੈ, ਸਭ ਤੋਂ ਪਹਿਲਾਂ ਤਾਂ ਮਹਾਂਪੁਰਖ ਡੁਮੇਲੀ ਵਾਲੇ ਬਾਬਾ ਜੋਗਿੰਦਰ ਸਿੰਘ ਹੋਣਾਂ ਨੇ ਇਹ ਜ਼ਮੀਨ ਲਈ ਹੈ ਇੱਥੇ। ਇੱਥੇ ਲੈ ਕੇ ਇਹਨਾਂ ਨੇ ਉਸਾਰੀ ਕਰਨੀ ਸ਼ੁਰੂ ਕਰ ਦਿੱਤੀ, ਬਿਲਡਿੰਗ ਬਣ ਗਈ, ਸਾਰਾ ਕੁਝ ਹੋ ਗਿਆ ਤੇ ਕੁਝ ਕਾਰਨਾਂ ਕਰਕੇ ਜਿਹੜੀ ਮਹਾਂਪੁਰਖ ਅਗਾਂਹ ਨਾ ਤੋਰ ਸਕੇ ਤੇ ਇਹਨਾਂ ਨੇ ਸਰਦਾਰ ਕੁਲਵੰਤ ਸਿੰਘ ਧਾਲੀਵਾਲ, ਜਿਹੜੇ ਵਰਲਡ ਕੇਅਰ ਕੈਂਸਰ ਦੇ ਚੇਅਰਮੈਨ ਵੀ ਹੈ, ਤੇ ਉਹਨਾਂ ਨੂੰ ਇਸ ਗੱਲ ਦਾ ਪਤਾ ਲੱਗਦਾ ਹੈ। ਉਹਨਾਂ ਲਿਆਉਣ ਵਾਲੇ ਅਜੇ ਵੀਰ ਸਿੰਘ ਲਾਲਪੁਰਾ, ਇਕਬਾਲ ਸਿੰਘ ਲਾਲਪੁਰਾ ਦੇ ਪੁੱਤਰ, ਉਹ ਉਹਨਾਂ ਨੂੰ ਲੈ ਕੇ ਆਉਂਦੇ ਆ ਤੇ ਉਹਨਾਂ ਨੇ ਇੱਕ ਵਾਅਦਾ ਕੀਤਾ ਵੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਇੱਕ ਐਸਾ hospital ਖੋਲ੍ਹਣਾ ਚਾਹੁੰਦੇ ਹਾਂ ਅਸੀਂ, ਜਿਹੜਾ ਵਰਲਡ ਲੈਵਲ ਤੇ ਜਿਵੇਂ ਚੱਲਦਾ ਹੈ ਕੈਂਸਰ ਕੇਅਰ ਵਾਲਾ, ਵੀ ਅਸੀਂ ਉਹ ਇਹ ਖੋਲ੍ਹਣਾ ਚਾਹੁੰਦੇ ਹਾਂ। ਤੇ ਉਹਨਾਂ ਨੂੰ ਇਹ ਜਗ੍ਹਾ ਫਿੱਟ ਬੈਠ ਗਈ ਤੇ ਮਹਾਂਪੁਰਸ਼ਾਂ ਨਾਲ ਉਹਨਾਂ ਨੇ ਬਚਨ ਬਿਲਾਸ ਕਰਕੇ ਮਹਾਂਪੁਰਸ਼ਾਂ ਨੇ ਇਹ ਜਿਹੜੀ ਜਗ੍ਹਾ ਹੈ ਉਹ ਉਸ ਟਰਸਟ ਨੂੰ ਦੇ ਦਿੱਤੀ, ਧਾਲੀਵਾਲ ਸਾਹਿਬ ਹੋਰਾਂ ਨੂੰ। ਤੇ ਉਹਨਾਂ ਨੇ ਇਸ hospital ਨੂੰ ਕੁਝ ਦਿਨਾਂ ਦੇ ਵਿੱਚ ਹੀ, ਆਪਾਂ ਸਾਲਾਂ ਦੀ ਗੱਲ ਨਾ ਕਰੀਏ, ਮਹੀਨਿਆਂ ਦੀ ਗੱਲ ਨਾ ਕਰੀਏ, ਕੁਝ ਦਿਨਾਂ ਦੇ ਵਿੱਚ ਹੀ ਇਹਨੂੰ ਪ੍ਰੋਪਰ ਤਿਆਰ ਕਰਕੇ ਅੱਜ ਧੰਨ ਗੁਰੂ ਤੇਗ ਬਹਾਦਰ ਸਾਹਿਬ ਦੀ ਜਿਹੜੀ 350 ਸਾਲਾ ਸ਼ਤਾਬਦੀ, ਸ਼ਹਾਦਤ ਸ਼ਤਾਬਦੀ ਆ ਰਹੀ ਹੈ 25 ਨਵੰਬਰ ਨੂੰ, ਉਹਨੂੰ ਮੱਦੇਨਜ਼ਰ ਰੱਖਦੇ ਅੱਜ 22 ਤਰੀਕ ਨੂੰ ਇਹਦੀ ਓਪਨਿੰਗ ਕਰ ਦਿੱਤੀ ਗਈ ਹੈ। ਤੇ ਉਹ ਵੀ ਇਸ ਤਰ੍ਹਾਂ ਕੀਤੀ ਗਈ ਤਾਂ ਸਭ ਤੋਂ ਪਹਿਲਾਂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਓਟ ਆਸਰਾ ਲੈ ਕੇ ਗੁਰਬਾਣੀ ਦਾ ਜਾਪ ਕਰਾ ਕੇ ਸਹਿਜ ਪਾਠ ਦਾ ਭੋਗ ਪਾਉਣ ਤੋਂ ਉਪਰੰਤ ਫਿਰ ਬੜੀ ਵੱਡੀ ਪੱਧਰ ਤੇ ਸਟੇਜ ਲਾ ਕੇ ਉੱਥੇ ਕੀਰਤਨ ਦਰਬਾਰ ਸਜਾਇਆ ਗਿਆ। ਉਹ ਕੀਰਤਨ ਦਰਬਾਰ ਤੋਂ ਬਾਅਦ ਅਰਦਾਸ ਹੋਈ ਇਸ hospital ਦੇ ਵਾਸਤੇ। ਸਾਡੇ ਲੋਕਾਂ ਨੂੰ ਇੱਕ ਵਰਦਾਨ ਦੇ ਤੌਰ ਤੇ ਸਾਨੂੰ ਇਹ ਜਿਹੜਾ hospital ਮਿਲਿਆ, ਕਿਉਂਕਿ ਇਹ hospital ਦੀਆਂ ਖੂਬੀਆਂ ਇਹ ਨੇ, ਜਿਵੇਂ ਦੂਜੇ ਪ੍ਰਾਈਵੇਟ hospital ਹੈ ਉਹ ਆਮ ਲੋਕਾਂ ਦੀ ਲੁੱਟ ਕਰਦੇ ਹੈ, ਇਹਦੇ ਵਿੱਚ ਲੁੱਟ ਵਾਲਾ ਕੰਮ ਨਹੀਂ। ਜਿਹੜੀ ਕੋਈ ਵੀ ਮਤਲਬ ਟੈਸਟ ਹੈ, ਜਿਵੇਂ MRI ਹੈ, CT scan ਹੈ, CT scan ਤੇ MRI ਦੀਆਂ ਜਿਹੜੀਆਂ ਮਸ਼ੀਨਾਂ ਹੈ ਉਹ ਇੱਕ ਸਾਲ ਦੇ ਅੰਦਰ ਅੰਦਰ ਇੱਥੇ ਪਹੁੰਚ ਜਾਣੀਆਂ ਨੇ ਤੇ ਬੜੇ ਪੱਧਰ ਤੇ ਇੱਥੇ ਜਿਹੜੀਆਂ ਮਸ਼ੀਨਾਂ ਹੈ ਉਹ ਲੱਗੀਆਂ, ਟੈਸਟ ਵੀ ਬੜੇ ਸਸਤੇ ਰੇਟਾਂ 'ਚ ਹੋਇਆ ਕਰਨਗੇ।
ਤਾਂ ਬਿਲਕੁਲ ਇਹ ਜਾਣਕਾਰੀ ਜ਼ਰੂਰ ਆਪਾਂ ਦੁਬਾਰਾ ਲਵਾਂਗੇ ਕੁਲਵੰਤ ਸਿੰਘ ਜੀ ਤੋਂ। ਪਹਿਲਾਂ ਬਾਬਾ ਜੀ ਨਾਲ ਗੱਲਬਾਤ ਕਰਦੇ ਹਾਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਆਪ ਜੀ ਨੇ ਇਹ ਜ਼ਮੀਨ ਜਿਹੜੀ ਹੈਗੀ ਆ ਉਦੋਂ ਲਈ ਸੀ, ਤਾਂ ਕੀ ਸੋਚ ਕੇ ਜਿਹੜਾ ਤੁਸੀਂ ਇਹ ਪ੍ਰਬੰਧ ਜਿਹੜਾ ਸ਼ੁਰੂ ਕੀਤਾ ਸੀ ਜੀ ਇੱਥੇ?
ਰੱਖਿਆ ਹੀ ਸੋਚ ਕੇ ਸੀ ਵੀ hospital ਇੱਥੇ ਬਣਾਈਏ ਜੀ, ਹਸਪਤਾਲ ਬਣਾਈਏ ਜੀ। ਸ਼ੁਰੂ ਕਰ ਦਿੱਤਾ ਸੀ ਜੀ। ਤੇ ਬਣ ਵੀ ਗਿਆ ਸੀਗਾ ਪੰਜ ਮੰਜ਼ਲਾ ਜਿਹੜਾ ਮੈਂ ਬਣਾ ਕੇ ਛੱਡਿਆ ਜੀ। ਤੇ ਫਿਰ ਮੈਨੂੰ ਥੋੜ੍ਹਾ ਜਿਹਾ ਨਾ ਜਦੋਂ ਆ ਤਕਲੀਫ ਹੋ ਗਈ ਸੀ, ਸਟ੍ਰੋਕ ਹੋ ਗਿਆ ਸੀਗਾ ਜਦੋਂ ਆ ਬਿਮਾਰੀ ਜੀ ਕਰੋਨਾ ਜਿਹੜਾ ਸੀ, ਤੇ ਫਿਰ ਮੈਂ ਇਹਨਾਂ ਨੂੰ ਆਖਿਆ ਭਈ ਤੁਸੀਂ ਚਲਾਓ। ਇਹਨੇ ਮੇਰੀ ਗੱਲ ਮੰਨ ਕੇ ਤੇ ਫਿਰ ਉਹ ਆਪਣੇ ਹੱਥ ਲੈ ਲਿਆ। ਮੈਂ ਇਹਨਾਂ ਨੂੰ ਅਜੇ ਵੀ ਆਖਿਆ, ਦੋਸਤ ਤੁਸੀਂ ਆਖੋਗੇ ਨਾ, ਮਸ਼ੀਨਾਂ ਮੈਂ ਬਾਹਰੋਂ ਵੀ ਭੇਜੂੰਗਾ, ਇੱਥੇ ਵੀ ਜੋ ਕੁਛ ਆਖੋਗੇ ਕਰਾਂਗੇ। ਸੋ ਇਹ ਚੱਲਦਾ ਰਹੂਗਾ ਵਧੀਆ ਹਸਪਤਾਲ।
ਬਾਬਾ ਜੀ, ਤੁਹਾਡੇ ਮਨ ਦੇ ਵਿੱਚ ਕਿਉਂ ਇਹ ਚੀਜ਼ ਆਂਦੀ ਹੈ ਵੀ ਇੱਥੇ hospital ਹੋਣਾ ਚਾਹੀਦਾ? ਇੱਥੇ ਕਿਹੜੀ ਚੀਜ਼ਾਂ ਤੁਹਾਨੂੰ ਮਤਲਬ ਪਰੇਸ਼ਾਨ ਕਰਦੀਆਂ ਵੀ ਇੱਥੇ hospital ਸਾਡੇ ਹੈ ਨਹੀਂ, ਜਾਂ ਕਿਹੜੀ ਕਾਰਨ ਕੀ ਰਹਿੰਦਾ ਜੀ?
ਕਾਰਨ ਇਹ ਆ ਕਿ ਸਾਡੇ ਵੱਡੇ ਸੰਤ ਸੰਤ ਬਾਬਾ ਹਰਬੰਸ ਸਿੰਘ ਜੀ ਡੁਮੇਲੀ ਵਾਲੇ, ਉਹ ਸੇਵਾ ਕਰਦੇ ਸੀ ਬਹੁਤ ਲੋਕਾਂ ਦੀ, ਤੇ ਮੇਰੇ ਵੀ ਮਨ 'ਚ ਸੀ ਵੀ ਕੋਈ ਉਹਨਾਂ ਨੇ ਮੈਨੂੰ ਆਖਿਆ ਵੀ ਸੀਗਾ ਵੀ ਕਿਤੇ ਹਸਪਤਾਲ ਇੱਕ ਬਣਾਓ, ਤੇ ਉਹ ਫਿਰ 92 'ਚ ਮੇਰਾ ਖਿਆਲ ਸਰੀਰ ਛੱਡ ਗਏ ਸੀ, ਤੇ ਫਿਰ ਮੈਂ ਉਹ ਗੱਲ ਜਿਹੜੀ ਸੀ ਉਹਨਾਂ ਦੀ ਭੁਲਾਈ ਨਹੀਂ, ਮੈਂ ਕਿਹਾ ਬਣਾਉਣਾ ਜ਼ਰੂਰ ਆ।
ਜੀ ਬਾਬਾ ਜੀ, ਪਰ ਅੱਜ ਕੱਲ੍ਹ ਤਾਂ ਇਹ ਹੁੰਦਾ ਵੀ ਇਕੱਠੇ ਕਰਨੇ ਦੀ ਰਵਾਇਤ ਆ ਵੀ ਇਕੱਠਾ ਸਾਰੇ ਕਰੀ ਜਾਂਦੇ, ਲਾ ਕੇ ਕੋਈ ਖੁਸ਼ ਨਹੀਂ ਜੀ।
ਜਿਨ੍ਹਾਂ ਨੇ ਲਾਉਣੇ ਆ ਉਹਨਾਂ ਨੇ ਲਾਈ ਜਾਣੇ ਆ, ਜਿਨ੍ਹਾਂ ਨੇ ਇਕੱਠੇ ਕਰਨੇ ਆ ਉਹ ਕੀ ਫਾਇਦਾ ਹੋਊਗਾ?
ਜੀ ਜੀ ਜੀ
ਜਿਨ੍ਹਾਂ ਨੇ ਲਾਉਣੇ ਲਾਈ ਜਾਂਦੇ ਆ।
ਜੀ ਜੀ। ਤੇ ਹੁਣ ਕਿਹੜੀਆਂ ਗੱਲਾਂ ਬਾਤਾਂ ਆਪ ਜੀ ਦੀ ਇਹਨਾਂ ਦੇ ਨਾਲ ਹੋਈਆਂ ਵੀ ਕਿਸ ਤਰ੍ਹਾਂ ਇਹਨੂੰ ਚਲਾਇਆ ਜਾਵੇ? ਤੁਹਾਡੀ ਇੱਛਾ ਕੀ ਆ ਵੀ ਹਸਪਤਾਲ ਕਿਸ ਤਰ੍ਹਾਂ ਚੱਲੇ ਜੀ?
ਹਸਪਤਾਲ ਜਿਹੜਾ ਨਾ ਇਹਨਾਂ ਨੇ ਆਪ ਹੀ ਸੋਹਣਾ ਚਲਾਉਣਾ। ਮੈਨੂੰ ਪਹਿਲਾਂ ਦਾ ਵੀ ਮੈਂ ਇਹਨਾਂ ਨੂੰ ਜਾਣਦਾ, ਇਸ ਕਰਕੇ ਹਸਪਤਾਲ ਚਲਾਉਣਗੇ ਵਧੀਆ।
ਜੀ, ਕਿੰਨਾ ਕੁ ਮਾਇਆ ਦਾ ਇਹਦੇ ਪਰ ਖਰਚਾ ਜਿਹੜਾ ਹੈਗਾ ਆਇਆ ਸ਼ੁਰੂ ਤੋਂ ਲੈ ਕੇ ਅੰਤ ਤੱਕ, ਜ਼ਮੀਨ ਤੋਂ ਲੈਣ ਤੋਂ ਹੁਣ ਤੱਕ ਜੀ?
ਮੈਨੂੰ ਲੱਗਦਾ ਘੱਟ ਤੋਂ ਘੱਟ ਵੀ 15 ਕਰੋੜ ਰੁਪਈਏ ਤੋਂ ਵੱਧ ਲੱਗਾ ਹੋਊਗਾ।
ਜੀ ਜੀ। ਜੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਹੋਰ ਇਲਾਕਿਆਂ ਦੇ ਵਿੱਚ ਇਦਾਂ ਦੀ ਲੋੜ ਰਹੇ, ਜੇ ਇਹ ਕਾਮਯਾਬ ਹੋ ਜਾਵੇ ਜੀ ਤੇ ਲੋਕਾਂ ਨੂੰ ਫਾਇਦਾ ਹੋਵੇ, ਤਾਂ ਅੱਗੇ ਵੀ ਕੁਝ ਸੋਚਿਆ ਜਾ ਸਕਦਾ ਹੋਰ?
ਹੋਰ ਅਸੀਂ ਕਰਨਾ ਕੀ ਹੈ, ਸੋਚਣਾ ਹੀ ਆ, ਸੋਚਾਂਗੇ ਜ਼ਰੂਰ।
ਜੀ ਜੀ।
ਹਾਂ।
ਉਹਨਾਂ ਨੇ ਕੁਲਵੰਤ ਸਿੰਘ ਹੋਰਾਂ ਨੇ ਦੱਸਿਆ ਵੀ ਇੱਥੇ ਅੱਗੇ ਨਰਸਿੰਗ ਕਾਲਜ ਵਗੈਰਾ ਦੀ ਉਹਦੀ ਵੀ ਅੱਗੇ ਹੈਗਾ।
ਇਹ ਵੀ ਇੱਥੇ ਐਸੇ ਥਾਂ ਤੇ ਹੀ ਬਣਾ ਦੇਣਾ, ਜਾਂ ਥੋੜ੍ਹੀ ਜ਼ਮੀਨ ਹੋਰ ਲੈ ਲਾਂਗੇ ਤੇ ਉੱਥੇ ਨਰਸਿੰਗ ਕਾਲਜ ਵੀ ਬਣ ਜਾਊਗਾ।
ਬਹੁਤ ਸ਼ੁਕਰੀਆ ਜੀ, ਆਪ ਜੀ ਨੇ ਗੱਲਬਾਤ ਕੀਤੀ।
ਕੋਈ ਨਹੀਂ ਜੀ।
ਤਾਂ ਬਿਲਕੁਲ, ਤੁਸੀਂ ਦੇਖ ਰਹੇ ਹੋ ਕਿ ਜਿੱਥੇ ਅੱਜ ਦੇ ਦੌਰ ਦੇ ਵਿੱਚ ਪੈਸਾ ਮੁੱਖ ਹੋਇਆ ਹੋਇਆ, ਪੈਸੇ ਨੂੰ ਲੈ ਕੇ ਹਰ ਕੋਈ ਹੀ ਪੈਸੇ ਦੀ ਦੌੜ ਦੇ ਵਿੱਚ ਲੱਗਿਆ ਹੋਇਆ ਕਿ ਅਸੀਂ ਪੈਸਾ ਕਮਾ ਲਈਏ, ਜਾਂ ਬਹੁਤ ਸਾਰੀਆਂ ਤਾਂ ਗੱਲਾਂ ਇਹ ਵੀ ਸੁਣਨ ਨੂੰ ਮਿਲਦੀਆਂ ਵੀ ਸੰਸਥਾਵਾਂ ਵੀ ਬਣਾ ਕੇ ਲੋਕ ਪੈਸਾ ਲੁੱਟਣ ਤੇ ਹੀ ਲੱਗੇ ਹੋਏ ਆ। ਹਰ ਪੱਖ ਜਿਹੜਾ ਹੈਗਾ ਉਹ ਸਾਹਮਣੇ ਆਉਂਦਾ, ਤਾਂ ਉੱਥੇ ਇਹ ਸਿੱਖ ਸੰਸਥਾਵਾਂ ਹੈ ਤੇ ਇਹ ਭਾਵਨਾ ਹੈ ਜਿਹੜੀ ਸਿੱਖੀ ਦੀ ਸਪਿਰਿਟ ਹੈ, ਉਹਦੇ ਵਿੱਚੋਂ ਇਹ ਚੀਜ਼ਾਂ ਨਿਕਲਦੀਆਂ। ਸੋ ਜਿੱਥੇ ਗੁਰੂ ਸਾਹਿਬਾਨਾਂ ਨੇ ਆਪ, ਸਾਡੇ ਤਾਂ ਇਤਿਹਾਸ ਦੇ ਵਿੱਚ ਇਹ ਆਉਂਦਾ ਕਿ ਗੁਰੂ ਸਾਹਿਬਾਨਾਂ ਨੇ ਆਪ ਵੀ ਦਵਾਖਾਨੇ ਬਣਾਏ, ਸੇਵਾਵਾਂ ਕੀਤੀਆਂ। ਸੋ ਇੱਥੇ ਬਾਬਾ ਜੀ, ਜਿਹੜਾ ਇਤਿਹਾਸਕ ਪੱਖ ਤੋਂ ਕਿਵੇਂ ਤੁਸੀਂ ਇਹਨੂੰ ਦੇਖਦੇ ਹੋ? ਹੁਣ ਬਾਬਾ ਜੀ ਨੇ ਇਹ ਜਿਹੜਾ ਕੰਮ ਕੀਤਾ ਵੀ ਸਾਡੇ ਤਾਂ ਇਤਿਹਾਸ ਦੇ ਵਿੱਚ ਵੀ ਗੁਰੂ ਸਾਹਿਬਾਨਾਂ ਨੇ ਵੀ ਬਹੁਤ ਸੇਵਾ ਕੀਤੀ।
ਸੱਤਵੇਂ ਪਾਤਸ਼ਾਹ ਸ੍ਰੀ ਗੁਰੂ ਹਰਿਰਾਏ ਸਾਹਿਬ ਮਹਾਰਾਜ ਨੇ ਕੀਰਤਪੁਰ ਸਾਹਿਬ ਦੇ ਵਿੱਚ ਦਵਾਖਾਨਾ ਖੋਲ੍ਹਿਆ ਸੀ। ਸਭ ਤੋਂ ਪਹਿਲਾਂ ਜਿਹੜੇ ਦਵਾਖਾਨੇ ਆ ਉਦੋਂ ਬਹੁਤ ਘੱਟ ਹੁੰਦੇ ਸੀ, ਤੇ ਇਸੇ ਤਰ੍ਹਾਂ ਸਾਡੇ ਇਲਾਕੇ ਦੇ ਵਿੱਚ ਜਿਹੜੇ hospital ਸੀ ਬਹੁਤ ਘੱਟ ਸੀ, ਜੇ ਹੈ ਸੀ ਉਹ ਜ਼ਿਆਦਾ ਲੁੱਟ ਕਰਦੇ ਸੀ। ਇਹ ਜਿਹੜਾ hospital ਹੈ ਇਹ ਬੜੇ ਸਸਤੇ ਰੇਟਾਂ 'ਤੇ ਸਾਨੂੰ ਜਿਹੜੀਆਂ ਦਵਾਈਆਂ ਵੀ ਕੰਟਰੋਲ ਰੇਟਾਂ 'ਤੇ ਮਿਲਣਗੀਆਂ, ਤੇ ਜਿਹੜੇ ਟੈਸਟ ਹੈ ਉਹ ਵੀ ਬਹੁਤ ਸਸਤੇ ਰੇਟਾਂ 'ਤੇ ਹੋਣਗੇ, ਤੇ ਜਿਹੜਾ ਕੋਈ ਪੈਸੇ ਨਹੀਂ ਦੇ ਸਕਦਾ ਉਹਦੀ ਮਦਦ ਵੀ ਫਰੀ ਕੀਤੀ ਜਾਣੀ ਹੈ। ਇਹ hospital ਦੀ ਇੱਕ ਖੂਬੀ ਹੈ।
ਮੈਂ ਸੁਣਿਆ ਜੀ ਗੁਰੂ ਘਰ ਵੀ ਇੱਥੇ ਬਣਾਇਆ ਸਾਹਮਣੇ ਉਹ।
ਸਭ ਤੋਂ ਪਹਿਲਾਂ ਉਹਨਾਂ ਨੇ ਅਰਦਾਸ ਘਰ, ਗੁਰੂ ਘਰ ਬਣਾਇਆ ਵੀ ਇੱਥੋਂ ਅਰਦਾਸ ਹੋ ਕੇ ਸੁਬਹ ਨਿਤਨੇਮ ਤੋਂ ਬਾਅਦ ਫਿਰ ਜਿਹੜਾ hospital ਦਾ ਸਾਰਾ ਕਾਰਜ ਹੈ ਉਹ ਸ਼ੁਰੂ ਹੋਇਆ ਕਰੇਗਾ। ਇਹ ਸਤਿਗੁਰਾਂ ਨੇ
ਨਹੀਂ ਤਾਂ ਡਾਕਟਰ ਬਾਅਦ ਵਿੱਚ ਕਹਿੰਦੇ ਹੁੰਦੇ ਵੀ ਭਾਈ ਹੁਣ ਅਰਦਾਸ ਬੇਨਤੀ ਆਪਣੀ ਕਰ ਲਓ, ਹੁਣ ਸਾਡੇ ਹੱਥ ਖੜੇ ਆ।
ਹਾਂਜੀ ਪਹਿਲਾਂ ਪਹਿਲਾਂ ਅਰਦਾਸ ਹੋਣੀ ਇੱਥੇ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਫਿਰ ਜਿਹੜਾ ਪੇਸ਼ੈਂਟ ਦਾ ਇਲਾਜ ਹੋਊ, ਹਾਂਜੀ, ਫਿਰ ਉੱਤੇ ਬਾਅਦ ਹੋਣਾ।
ਇੱਥੇ ਪਹਿਲਾਂ ਅਰਦਾਸ ਹੋਣੀ, ਮੈਂ ਡਾਕਟਰ ਵੀ ਗੁਰੂ ਸਾਹਿਬ ਦੇ ਓਟ ਆਸਰੇ 'ਚ ਕੰਮ ਕਰਨਗੇ।
ਬਿਲਕੁਲ ਮਹਾਰਾਜ ਦੇ ਓਟ ਆਸਰੇ 'ਚ ਕੰਮ ਹੋਏਗਾ। ਧਾਲੀਵਾਲ ਸਾਹਿਬ ਗੁਰਸਿੱਖ ਭਾਵੇਂ ਕਲੀਨ ਸ਼ੇਪ ਹੈ ਉਹ, ਲੇਕਿਨ ਉਹਨਾਂ ਦੇ ਅੰਦਰ ਜਿਹੜਾ ਸਿੱਖੀ ਦਾ ਜਜ਼ਬਾ, ਜਿਹੜਾ ਗੁਰੂ ਪ੍ਰਤੀ ਸ਼ਰਧਾ ਹੈ, ਉਹ ਆਪਾਂ ਅੱਜ ਦੇਖ ਹੀ ਲਿਆ। ਜਿਹੜਾ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਬਚਨ ਕੀਤਾ, ਤੇਗ ਬਹਾਦਰ ਬੋਲਿਆ ਧਰ ਪਈਐ ਧਰਮ ਨਾ ਛੋਡੀਐ, ਬਾਂਹ ਜਿਨ੍ਹਾਂ ਦੀ ਪਕੜੀਏ ਸਿਰ ਦੀਜੈ ਬਾਂਹ ਨਾ ਛੋਡੀਐ। ਉਹ
ਜੇ ਹੁਣ ਕੀਰਤਪੁਰ ਸਾਹਿਬ ਮਹਾਰਾਜ ਨੇ ਐਡਾ ਵੱਡਾ ਦਵਾਖਾਨਾ ਬਣਾਇਆ ਸੀ ਤੇ ਦੁਨੀਆ ਭਰ ਦੀਆਂ ਜੜੀਆਂ ਬੂਟੀਆਂ ਜੋ ਉੱਥੇ ਸੀਗੀਆਂ ਤੇ ਹਰ ਉਹ ਮਿਲ ਜਾਂਦੀ ਸੀ ਦਵਾਈ ਜਿਹੜੀ ਕਿਤੇ ਨਹੀਂ ਸੀ ਮਿਲਦੀ, ਤੇ ਇੱਥੇ ਇੰਨੇ ਚਿਰ ਹਸਪਤਾਲ ਦਾ ਹੀ ਨਾ ਹੋਣਾ ਕਿੰਨਾ ਕੁ ਮੰਦਭਾਗਾ ਲੱਗਦਾ ਤੁਹਾਨੂੰ ਵੀ ਇੱਥੇ ਲੋਕ ਇਲਾਜ ਲਈ ਦਰ ਦਰ ਭਟਕ ਰਹੇ ਸੀ?
ਮੈਂ ਕਹਿੰਦਾ ਜੀ ਸਾਨੂੰ ਬਹੁਤ ਤਕਲੀਫ ਸੀ, ਇਕੱਲੇ hospital ਦੀ ਹੋਈ ਨਹੀਂ ਸੀ, ਇਹ ਸਾਡਾ ਇਲਾਕਾ ਇੱਕ ਟਾਪੂ ਦੀ ਤਰ੍ਹਾਂ ਸੀ। ਸਾਨੂੰ ਸਤਿਗੁਰਾਂ ਨੇ ਇੰਨੀ ਕਿਰਪਾ ਕੀਤੀ ਹੈ। ਆਹ ਜਿਹੜਾ ਪੁਲ 1986 'ਚ ਚਾਲੂ ਹੋਇਆ ਸੀ, ਲੱਗਿਆ ਸੀ, ਇਹ ਜਿਹੜਾ ਸਤਲੁਜ 'ਤੇ ਲੱਗਿਆ, ਤੇ ਆਹ ਜਿਹੜੇ ਜਿੰਨੇ ਪੁਲ ਤੁਸੀਂ ਦੇਖਦੇ ਆਉਂਦੇ ਹੋ ਨਾ ਨਦੀਆਂ ਦੇ ਉੱਤੇ, ਇਹ ਕੋਈ ਪੁਲ ਨਹੀਂ ਸੀ। ਜਿਹੜਾ ਬਰਸਾਤੀ ਪਾਣੀ ਜਦੋਂ ਬਰਸਾਤ ਦਾ ਮਤਲਬ ਸਮਾਂ ਆਉਂਦਾ ਸੀ, ਮੌਸਮ ਆਉਂਦਾ ਸੀ ਨਾ, ਤੇ ਸਾਡੇ ਲੋਕ ਉੱਧਰ ਦੇ ਉੱਧਰ ਖਲੋ ਜਾਂਦੇ ਸੀ, ਇੱਧਰ ਦੇ ਇੱਧਰ ਖਲੋ ਜਾਂਦੇ, ਪਾਣੀ ਕਦੋਂ ਉਤਰਨਾ।
ਇਹ ਵੀ ਮੈਂ ਸੁਣਿਆ ਬਾਬਿਆਂ ਨੇ ਬਣਾਏ ਬਹੁਤੇ।
ਇਹ ਜ਼ਿਆਦਾ ਮਹਾਂਪੁਰਸ਼ਾਂ ਨੇ, ਆਨੰਦਗੜ੍ਹ ਸਾਹਿਬ ਕਿਲ੍ਹੇ ਵਾਲਿਆਂ ਨੇ, ਉਹਨਾਂ ਨੇ ਬਾਬਾ ਲਾਭ ਸਿੰਘ ਉਹਨਾਂ ਨੇ।
ਬਾਬਾ ਜੀ ਪੁਲ ਵੀ ਇੱਥੇ ਬਾਬਿਆਂ ਨੇ ਬਣਾਏ, ਸੜਕ ਵੀ ਇੱਧਰ ਬਾਬੇ ਬਣਾ ਰਹੇ, ਹਸਪਤਾਲ ਵੀ ਬਾਬੇ ਬਣਾ ਰਹੇ, ਇੱਥੇ ਫਿਰ ਬਾਬਿਆਂ ਦੀ ਸਰਕਾਰ ਚੱਲਦੀ ਆ?
ਦੇਖੋ ਜਿਹੜੀ ਸਰਕਾਰ ਬਾਬਿਆਂ ਦੀ ਨਾ, ਉਹ ਸਭ ਤੋਂ ਵੱਡੀ ਸਰਕਾਰ ਹੈ, ਕਿਉਂਕਿ ਗੁਰੂ ਸਾਹਿਬ ਇੱਕ VIP culture ਹੈ। ਉਹ ਇਹ ਨਹੀਂ ਹੈ ਵੀ ਮਤਲਬ 5 ਸਾਲ ਵਾਸਤੇ VIP ਆ ਗਏ ਤੇ ਉਹਨਾਂ ਨੇ ਸਰਕਾਰ ਚਲਾ ਲਈ। ਇਹ ਤਾਂ ਸਦੀਵ ਕਾਲ ਵਾਸਤੇ ਗੁਰੂ ਸਾਹਿਬ ਦੀ ਸਰਕਾਰ ਹੈ, ਇਸ ਤਰ੍ਹਾਂ ਚੱਲਦੀ ਰਹਿਣੀ ਹੈ।
ਤੇ ਖਾਲਸਾ ਸਦਾ ਹੀ VIP ਹੋਆ, ਨਿਆਰਾ ਨਿਆਰਾ ਜੋ ਹੋਇਆ।
ਹਾਂਜੀ, ਸਦਾ ਇੱਕ VIP ਨਿਆਰਾ, ਖਾਲਸਾ ਨਿਆਰਾ ਹੈ। ਇਸ ਕਰਕੇ ਇਹ
ਧਾਲੀਵਾਲ ਸਾਹਿਬ ਕਹਿੰਦੇ, ਤੇ ਮੈਂ ਉਹਨਾਂ ਦੀ ਇੰਟਰਵਿਊ ਸੁਣਦਾ ਤਾ ਵੀ ਉਹ ਕਹਿੰਦੇ ਨਾ ਵੀ ਇੱਕ ਬਹੁਤ ਟਾਈਮ ਪਹਿਲਾਂ ਇੱਕ ਮਿਨਿਸਟਰ ਹੋਇਆ ਇਸ ਧਰਤੀ ਤੇ, ਵੀ ਉਹਨਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੇ ਨਾਂ ਤੇ ਇੱਥੇ hospital ਆਇਆ ਅਨੰਦਪੁਰ ਸਾਹਿਬ ਦੀ ਧਰਤੀ ਤੇ।
ਬਈ ਉਹ ਮਿਨਿਸਟਰ ਉਹ hospital ਲੈ ਕੇ ਮੇਰੇ ਹਿਸਾਬ ਨਾਲ ਫਰੀਦਕੋਟ ਹੈ ਸ਼ਾਇਦ, ਫਰੀਦਕੋਟ ਹੀ ਲੈ ਗਿਆ। ਉਹ ਕਹਿੰਦੇ ਮੇਰੇ ਦਿਲ ਦੀ ਦਿਲ 'ਚ ਰਹਿ ਗਈ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਂ ਤੇ ਹਸਪਤਾਲ ਆਇਆ ਤਾਂ ਵੀ ਉਹ ਇੱਥੋਂ ਪੱਟ ਕੇ ਹੀ ਲੈ ਗਏ। ਉਹ ਕਹਿੰਦੇ ਸੈਂਟਰ ਤੱਕ ਵਜ਼ੀਰ ਬਣਿਆ, ਮੇਰੇ ਦਿਲ 'ਚ ਤੀ। ਕਹਿੰਦੇ ਭਲਾ ਮੇਰਾ ਏਰੀਆ ਵੀ ਫਰੀਦਕੋਟ ਵੱਲੇ ਹੈ, ਪਰ ਮੇਰੀ ਇੱਕ ਸੋਚ ਤੀ ਵੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਜਿਹੜਾ hospital ਬਣਾਉਣਾ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਂ ਤੇ ਬਣਾਉਣਾ ਹੈ।
ਸਿੱਖਾਂ ਦਾ ਘਰ ਤਾਂ ਫਿਰ ਅਨੰਦਪੁਰ ਸਾਹਿਬ ਹੈ ਨਾ।
ਹਾਂਜੀ ਹਾਂਜੀ।
ਅਨੰਦਪੁਰ ਸਾਹਿਬ ਸਾਡਾ ਜਿਹੜਾ ਜਨਮ ਸਥਾਨ ਹੈ ਸਿੱਖਾਂ ਦਾ, ਤੇ ਸਿੱਖਾਂ ਦੀ ਜਿਹੜਾ ਆਪਾਂ ਐਡਰੈਸ ਦਿੰਦੇ ਆ ਵੀ ਖਾਲਸੇ ਦਾ ਪਿੰਡ ਕਿਹੜਾ, ਉਹ ਸ੍ਰੀ ਅਨੰਦਪੁਰ ਸਾਹਿਬ ਹੈ। ਖਾਲਸੇ ਦੇ ਨਾਨਕੇ ਕਿੱਥੇ ਹੈ? ਗੁਰੂ ਕੇ ਲਾਹੌਰ ਹੈ। ਖਾਲਸੇ ਦਾ ਬਾਪੂ ਕੌਣ ਹੈ? ਗੁਰੂ ਗੋਬਿੰਦ ਸਿੰਘ ਸਾਹਿਬ ਹੈ। ਖਾਲਸੇ ਦੀ ਮਾਤਾ ਕੌਣ ਹੈ? ਮਾਤਾ ਸਾਹਿਬ ਦੇਵਾ ਕੌਰ ਹੈ। ਇਸ ਕਰਕੇ ਸਾਨੂੰ ਅਨੰਦਪੁਰ ਸਾਹਿਬ ਦੇ ਨਾਲ ਜੋੜਿਆ, ਤੇ ਸਾਡੇ ਲੋਕ ਫੇਰ ਵੀ ਅਜੇ ਸਮਝਦੇ ਨਹੀਂ, ਅਨੰਦਪੁਰ ਸਾਹਿਬ ਨਾਲ ਜੁੜਨਾ ਹੀ ਨਹੀਂ ਚਾਹੁੰਦੇ। ਇਸ ਕਰਕੇ ਜਿਹੜੀ ਸਾਨੂੰ ਮਾਰ ਪੈ ਰਹੀ ਹੈ ਨਾ, ਉਹ ਇਸੇ ਕਰਕੇ ਪੈ ਰਹੀ।
ਅਪੀਲ ਕੀ ਹੈ ਫਿਰ ਜੁੜਨ ਲਈ ਲੋਕਾਂ ਨੂੰ ਹੁਣ?
ਦੇਖੋ, ਅਪੀਲ ਹੈ, ਮੈਂ ਬੇਨਤੀ ਕਰਦਾ ਵੀ ਜਿਸ ਤਰ੍ਹਾਂ ਸਾਡੇ ਤੇ ਸਤਿਗੁਰਾਂ ਨੇ ਕਿਰਪਾ ਕੀਤੀ ਹੈ, ਇਸ ਧਰਤੀ ਦੇ ਵਿੱਚੋਂ ਨਿਮਾਣੇ ਤੇ ਨਿਤਾਣੇ ਭਾਈ ਸੰਗਤ ਸਿੰਘ ਨੂੰ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਕੱਚੀ ਗੜੀ ਦੇ ਵਿੱਚ ਕਲਗੀ ਤੋੜਾ ਦਿੱਤਾ ਹੈ। ਆਪਣੇ ਸੀਸ ਦਾ ਸਾਰਾ ਉਹਨਾਂ ਨੇ ਜਿਹੜਾ ਤਾਜ ਹੈ ਉਹ ਭਾਈ ਸੰਗਤ ਸਿੰਘ ਨੂੰ ਦਿੱਤਾ। ਅੱਜ ਅਸੀਂ ਭਾਵੇਂ ਜਿਵੇਂ ਮਰਜ਼ੀ ਜਾਤਾਂ ਪਾਤਾਂ ਦੇ ਵਿੱਚ ਵੰਡੇ ਗਏ ਆ, ਉਦੋਂ ਗੁਰੂ ਕਲਗੀਧਰ ਪਾਤਸ਼ਾਹ ਨੇ ਜਿਹੜੇ ਖੰਡੇ ਬਾਟੇ ਦੀ ਪੌਲ ਦਿੱਤੀ ਹੈ, ਉਹ ਜਾਤਾਂ ਪਾਤਾਂ ਤੋਂ ਪਰੇ ਕਰਕੇ ਸਾਰਿਆਂ ਨੂੰ ਇੱਕ ਕਰਕੇ ਖਾਲਸਾ ਪੰਥ ਸਾਜਿਆ। ਇਸ ਕਰਕੇ ਭਾਈ ਸੰਗਤ ਸਿੰਘ ਨੂੰ ਉਹ ਜਿਹੜਾ ਕਲਗੀ ਤੋੜਾ ਦਿੱਤਾ, ਉਹ ਬੜੇ ਮਾਣ ਵਾਲੀ ਗੱਲ ਹੈ ਸਾਡੇ ਧਰਤੀ ਦੇ। ਆ ਨਾਲੇ ਕੱਟਾ ਸਵਰ ਪਿੰਡ ਹੈ, ਉਹਨਾਂ ਦਾ ਜਨਮ ਸਥਾਨ ਹੈ ਭਾਈ ਸੰਗਤ ਸਿੰਘ ਉਹਨਾਂ ਦਾ। ਇਸ ਕਰਕੇ ਮੈਂ ਲੋਕਾਂ ਨੂੰ ਬੇਨਤੀ ਕਰਦਾ, ਭਾਈ ਜਿੱਥੇ ਸਾਡੇ ਐਡੇ ਐਡੇ ਸੂਰਮੇ ਯੋਧੇ ਪੈਦਾ ਹੋਏ ਹੈ, ਤੁਸੀਂ ਆਪਣੇ ਮੁੱਖ ਸ੍ਰੀ ਅਨੰਦਪੁਰ ਸਾਹਿਬ ਵੱਲ ਨੂੰ ਕਰੋ, ਇਹ ਸਾਡੀ ਹੱਥ ਜੋੜ ਕੇ ਬੇਨਤੀ ਹੈ।
ਇੱਕ ਨਾ ਅਸੀਂ ਨਾ ਧੰਨਵਾਦ ਕਰਨਾ ਚਾਹੁੰਦੇ ਹਾਂ ਇਕਬਾਲ ਸਿੰਘ ਲਾਲਪੁਰਾ ਜੀ ਦਾ, ਉਹਨਾਂ ਦੇ ਪੁੱਤਰ ਜੀ ਦਾ, ਉਹਨਾਂ ਦਾ ਹੀ ਬਹੁਤ ਦੇਣ ਹੈ ਇਹ ਚ ਬਣਾਉਣੇ ਚ। ਉਹਨੀ
ਇਸ ਕਰਕੇ ਤਾਂ ਨਹੀਂ ਵੀ ਤੁਸੀਂ ਕਿਤੇ ਬੀਜੇਪੀ ਦੇ ਤਾਂ ਨਹੀਂ ਹੈਗੇ ਵਿੱਚ?
ਭਾਜੀ ਬੀਜੇਪੀ ਦੇ ਵਿੱਚ ਅਸੀਂ ਧਰਨੇ ਲਾਉਂਦੇ ਰਹੇ ਦਿੱਲੀ ਜਾ ਕੇ, ਉਹਦੇ ਲਈ ਅਸੀਂ ਠੋਕਰਾਂ ਖਾਧੀਆਂ, ਉਹਦੇ ਲਈ ਸਾਨੂੰ ਫੜ ਫੜਾਈ ਹੋਈ ਹੈ। ਗੱਲ ਉਹ ਨਹੀਂ, ਮੈਂ ਇਨਸਾਨੀਅਤ ਤੌਰ ਤੇ, ਇਨਸਾਨੀਅਤ ਤੌਰ ਤੇ ਧੰਨਵਾਦ ਕਰਦੇ ਹਾਂ।
ਧੰਨਵਾਦ ਦੀ ਵਜ੍ਹਾ ਫਿਰ
ਇੱਕ ਇਨਸਾਨੀਅਤ ਤੌਰ ਤੇ ਜਿਹੜੇ ਪਾਰਟੀਆਂ ਦੇ ਮੁੱਦੇ ਆ ਉਹ ਖੁਦ ਕਹਿੰਦੇ ਆ ਵੀ ਭਾਈ ਬਾਹਰ ਰੱਖਿਆ ਵੋਟ, ਸਾਰੇ ਉੱਪਰ ਉੱਠ ਕੇ ਆਏ, ਚਾਹੇ ਉਹ ਆਮ ਆਦਮੀ ਪਾਰਟੀ, ਚਾਹੇ ਉਹ ਅਕਾਲੀ ਦਲ ਹੈ, ਚਾਹੇ ਬੀਜੇਪੀ ਹੈ।
ਉੱਪਰ ਉੱਠ ਕੇ ਅੱਜ ਆਏ ਹੋ ਸਾਰੇ,
ਦੇਖੋ ਵਿਰੋਧ ਨੀਤੀਆਂ ਦਾ, ਇਨਸਾਨ ਦਾ ਥੋੜੀ ਵਿਰੋਧ ਹੈ। ਸਾਡਾ ਅੱਜ ਵੀ ਵਿਰੋਧ ਹੈ ਬੀਜੇਪੀ ਨਾਲ। ਸਾਡੇ ਜਿਹੜੇ ਤੁਹਾਨੂੰ ਪਤਾ ਬੰਦੀ, ਮੈਂ ਇੱਥੇ ਖੜ ਕੇ ਕਹਿ ਰਿਹਾ ਵੀ ਬੰਦੀ ਸਿੰਘ ਵੀ ਸਾਡੇ ਰਿਹਾ ਕਰ ਦਿਓ, ਉਹਨਾਂ ਦੀਆਂ ਉਮਰਾਂ ਹੁਣ ਲੰਘ ਗਈਆਂ, ਬਈ ਉਹ ਵੀ ਰਿਹਾ ਕਰ ਦਿਓ, ਬਈ ਹੁਣ ਤਾਂ ਸਜ਼ਾ ਵੀ ਬਹੁਤ ਕੱਟ ਚੁੱਕੇ ਆ, ਤੇ ਉਹਦੇ ਲਈ ਵੀ ਅਸੀਂ ਫਰਿਆਦ ਕਰਾਂਗੇ ਵੀ ਤੁਸੀਂ ਇਹ ਕੋਸ਼ਿਸ਼ ਕਰੋ ਜੀ।
ਇੱਥੇ ਖੜ ਕੇ ਕਹਿ ਰਹੇ ਹੋ ਇਹ ਗੱਲ। ਜਿੱਥੇ ਵਿਰੋਧ ਹੈ ਭਾਈ ਕਹਿੰਦੇ ਵਿਰੋਧ ਹੈ, ਪਰ ਜਿੱਥੇ ਧੰਨਵਾਦ ਆ ਉੱਥੇ ਧੰਨਵਾਦ ਹੈ। ਇਹ hospital ਦੀ ਇਮਾਰਤ ਹੈ ਜਿਹੜੀ ਤੁਸੀਂ ਦੇਖ ਰਹੇ ਹੋ ਕਿ ਇਮਾਰਤ ਬਣੀ ਆ ਬਹੁਤ ਵੱਡੀ ਤੇ ਕੈਂਸਰ ਦਾ hospital ਆ। ਤੇ ਜਿਹੜੇ ਇਹਦੇ ਪ੍ਰਬੰਧਕ ਹੈ hospital ਦੇ ਕੁਲਵੰਤ ਸਿੰਘ ਧਾਲੀਵਾਲ ਹੋਰੀ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਪਰ ਫਿਲਹਾਲ ਤੁਹਾਨੂੰ ਉਹ ਇੱਕ ਪੱਖ ਦਿਖਾਇਆ ਕਿ ਜਿੱਥੇ ਅੱਜ ਦੀ ਦੁਨੀਆ ਦੇ ਵਿੱਚ, ਅੱਜ ਦੇ ਸਮੇਂ ਦੇ ਵਿੱਚ ਲੋਕ ਪੈਸਾ ਇਕੱਠਾ ਕਰਨ ਲੱਗੇ ਹੋਏ ਆ। ਹਰ ਕੋਈ ਚਾਹੁੰਦਾ ਕਿ ਜਿੰਨਾ ਵੱਧ ਤੋਂ ਵੱਧ ਹੋ ਸਕੇ ਪੈਸਾ ਇਕੱਠਾ ਕਰ ਲਈਏ, ਜ਼ਮੀਨਾਂ ਬਣਾ ਲਈਏ, ਇਸ ਪਾਸੇ ਨੂੰ ਲੱਗਿਆ ਹੋਇਆ। ਪਰ ਉੱਥੇ ਉਹ ਡੁਮੇਲੀ ਵਾਲੇ ਸੰਤਾਂ ਦੇ ਨਾਲ ਤੁਹਾਡੀ ਮੁਲਾਕਾਤ ਵੀ ਅਸੀਂ ਕਰਵਾਈ ਆ, ਜਿਨ੍ਹਾਂ ਨੇ ਜਿੱਥੇ ਜ਼ਮੀਨ ਦਿੱਤੀ ਉੱਥੇ ਤਕਰੀਬਨ 15 ਕਰੋੜ ਰੁਪਇਆ ਲਾ ਕੇ ਇਹ hospital ਦੀ ਇਮਾਰਤ ਤਿਆਰ ਕਰਾ ਕੇ ਸੌਂਪ ਦਿੱਤੀ, ਅੱਗੇ ਸਾਰੇ ਅਧਿਕਾਰ ਉਹਦੇ ਅੱਗੇ ਦੇ ਦਿੱਤੇ ਤਾਂ ਕਿ ਲੋਕਾਂ ਦਾ ਭਲਾ ਹੋ ਸਕੇ। ਸੋ ਇਹ ਅਨੰਦਪੁਰ ਸਾਹਿਬ ਜਿੱਥੇ ਖਾਲਸੇ ਦਾ ਘਰ ਹੈ, ਤਾਂ ਉੱਥੇ ਅਨੰਦਪੁਰ ਸਾਹਿਬ ਦੇ ਵਿੱਚ ਸਰਕਾਰ ਵੀ ਖਾਲਸੇ ਦੀ ਹੀ ਚੱਲਦੀ ਹੈ। ਇੱਥੇ ਕੰਮ ਵੀ ਸਾਰੇ ਸੰਤ ਜਾਂ ਸੰਸਥਾਵਾਂ ਕਰਵਾ ਰਹੀਆਂ। ਸੋ ਇਹ ਗੱਲਾਂ ਬਾਤਾਂ ਤੁਹਾਨੂੰ ਕਿਸ ਤਰ੍ਹਾਂ ਲੱਗਦੀਆਂ ਜਾਂ ਇਹ ਖਾਸ ਗੱਲ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਤੁਹਾਡੇ ਮਨ ਦੇ ਵਿੱਚ ਕੀ ਵਿਚਾਰ ਆਉਂਦਾ ਹੈ, ਆਪਣੀਆਂ ਟਿੱਪਣੀਆਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.